ਦੱਸਿਆ ਸੀਗਾ ਵੀ ਕਿਸੇ ਲੇਡੀ ਨੇ ਮੈਨੂੰ ਮੈਸੇਜ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਉਹਦੇ 'ਚ ਕਿਹਾ ਕਿ ਤੁਹਾਡੀ ਪਰਵਰਿਸ਼ ਬੜੀ ਗਲਤ ਹੋਈ ਵੀ ਹੈ।
ਖੈਰ ਚਲੇ ਵੀ ਗਏ ਸੀ, ਹੁਣ ਤੁਸੀਂ ਫੇਰ ਵਾਪਸ ਆ ਗਏ।
ਪੰਦਰਾਂ ਦਿਨਾਂ ਲਈ ਮੈਂ ਗਿਆ ਸੀ ਯੂ ਐਸ, ਅਮਰੀਕਾ ਗਿਆ ਸੀ। ਜਦੋਂ ਇਹ ਬਾਹਲੇ ਵਿਵਾਦ ਜੁੜਦੇ ਗਏ, ਬਾਹਲੀਆਂ ਪ੍ਰੋਬਲਮਸ ਆ ਗਈਆਂ, ਤੇ ਮੈਨੂੰ ਘਰਦਿਆਂ ਨੇ ਨਹੀਂ ਕਿਹਾ, ਮੇਰਾ ਹੀ ਮਨ ਹੋਇਆ। ਮੈਂ ਕਿਹਾ ਯਾਰ ਇਹ ਹੋਈ ਕੀ ਜਾਂਦਾ ਵੀ ਡਨ ਕਰੋ, ਜਦੋਂ ਮਰਜ਼ੀ ਕਰਵਾ ਲਓ।
ਹੂੰ। ਇਹ ਜਦੋਂ ਜਦੋਂ ਬਾਈ ਜੀ ਇਦਾਂ ਦੇ ਵੱਡੇ ਇਲਜ਼ਾਮ ਲੱਗਦੇ, ਪਿੱਛੇ ਜੇ ਤਾਂ ਦੋ ਸਾਲ ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਲੱਗੇ ਤੁਹਾਡੇ ਤੇ, ਤੇ ਤੁਹਾਡੇ ਫਾਦਰ ਤੇ, ਤੁਹਾਡੇ ਵਾਈਫ ਤੇ, ਤੁਹਾਡੇ ਘਰਦਿਆਂ ਤੇ।
ਲੱਗੇ ਨੇ ਬਾਈ, ਬਿਲਕੁਲ ਲੱਗੇ ਨੇ ਬਹੁਤ ਬਾਈ। ਮੇਰੇ ਮੇਰੇ ਬਾਈ ਜਦੋਂ ਇਹੋ ਜਿਹੇ ਇਲਜ਼ਾਮ ਲੱਗਦੇ ਨਾ, ਦੁੱਖ ਬਹੁਤ ਹੁੰਦਾ। ਮੈਂ ਇੱਕ ਵਾਰੀ ਪਿੱਛੇ ਇੰਟਰਵਿਊ 'ਚ ਦੱਸਿਆ ਸੀਗਾ ਵੀ ਕਿਸੇ ਲੇਡੀ ਨੇ ਮੈਨੂੰ ਮੈਸੇਜ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਉਹਦੇ 'ਚ ਕਿਹਾ ਕਿ ਤੁਹਾਡੀ ਪਰਵਰਿਸ਼ ਬੜੀ ਗਲਤ ਹੋਈ ਵੀ ਆ ਤੇਰੀ, ਫਲਾਨਾ ਧਮਕਾ ਇੱਦਾਂ।
ਹੂੰ।
ਤੇ ਯਾਰ ਮੈਨੂੰ ਲੱਗਦਾ ਵੀ ਜਿੰਨੇ ਚੰਗੇ ਤਰੀਕੇ ਨਾਲ ਮੇਰੇ ਮਾਂ ਪਿਓ ਨੇ ਮੈਨੂੰ ਸਾਫ਼ ਤਰੀਕੇ ਨਾਲ ਪਾਲਿਆ ਏ, ਹੱਕ ਦੀ ਕਮਾਈ ਕਰਕੇ, ਹੈ ਨਾ, ਤੇ ਮੈਨੂੰ ਦੁੱਖ ਤਾਂ ਲੱਗੂਗਾ ਬਾਈ।
ਹੂੰ।
ਮੈਂ ਫੇਰ ਵੀ ਤੁਸੀਂ ਦੇਖੋ ਵੀ ਉਹ ਚੀਜ਼ਾਂ ਨੂੰ ਸੁਣਨਾ ਬਹੁਤ ਔਖਾ ਹੁੰਦਾ, ਤੇ ਉਹਨੂੰ ਸੁਣ ਕੇ ਪੇਸ਼ੈਂਸ 'ਚ ਬੈਠਣਾ ਚੁੱਪ ਕਰਕੇ, ਕਿਉਂਕਿ ਕਈ ਥਾਵਾਂ 'ਤੇ ਤੁਸੀਂ ਇਸ ਤਰੀਕੇ ਨਾਲ ਫਸ ਜਾਂਦੇ ਵੀ ਤੁਸੀਂ ਬੋਲ ਨਹੀਂ ਪਾਉਂਦੇ, ਹਨਾ ਬਾਈ।
ਹੂੰ।
ਆਪਣੀ ਕਿਸੇ ਨਾਲ ਨਹੀਂ ਬਣਦੀ ਡਿਫਰੈਂਟ ਸਟੋਰੀ ਆ, ਹਨਾ, ਤੁਹਾਡਾ ਤੁਸੀਂ ਕਿਸੇ ਨਾਲ ਨਹੀਂ ਬੋਲਦੇ ਡਿਫਰੈਂਟ ਸਟੋਰੀ ਆ। ਪਰ ਬਾਈ ਆਪਾਂ ਕਿਸੇ ਦੇ ਟੱਬਰ ਦੇ ਲਈ, ਕਿਸੇ ਦੇ ਪਰਿਵਾਰ ਦੇ ਲਈ ਕੋਈ ਮੌਤ ਦੀ ਦੁਆ ਤਾਂ ਨਹੀਂ ਕਰਦੇ।
ਹੂੰ। ਹੂੰ।
ਮੇਰੇ ਹੁਣ ਜਵਾਕ ਹੈ ਬਾਈ ਸਾਢੇ ਪੰਜ ਸਾਲ ਦਾ, ਮੈਂ ਅੱਗੇ ਵੀ ਦੱਸਦਾ ਇੰਟਰਵਿਊ 'ਚ, ਉਹ ਰਾਤ ਨੂੰ ਜੇ ਕਿਤੇ ਮੰਨ ਕੇ ਚੱਲੋ ਉਹਨੂੰ ਛਿੱਕਾਂ ਲੱਗ ਜਾਣ, ਬੁਖਾਰ ਹੋ ਜਾਵੇ, ਤੇ ਉਹਨੂੰ ਜਵਾਕ ਨੂੰ ਲੈ ਕੇ ਅਸੀਂ ਹੌਸਪੀਟਲ ਭੱਜਦੇ ਹਾਂ।
ਹੂੰ।
ਤੇ ਮੈਂ ਇੱਕ ਫਾਦਰ ਹਾਂ ਤੇ ਮੈਨੂੰ ਇਸ ਦੁੱਖ ਦਾ ਪਤਾ ਏ ਕਿ ਇੱਕ ਔਲਾਦ, ਇੱਕ ਪੁੱਤ ਕੀ ਚੀਜ਼ ਹੁੰਦਾ ਏ, ਹਨਾ।
ਹੂੰ। ਹੂੰ।
ਤੇ ਬਾਈ ਮੈਂ ਕਿਉਂ ਕਿਸੇ ਦਾ ਬੁਰਾ ਮੰਗੂੰਗਾ? ਮੈਂ ਤਾਂ ਇਹ ਅਰਦਾਸ ਕਰੂੰਗਾ ਕਿ ਭਰਾਵਾ ਵੀ ਸਾਰੀ ਦੁਨੀਆ ਖੁਸ਼ ਰਵੇ, ਜਿਹਦੀ ਮੇਰੇ ਨਾਲ ਨਹੀਂ ਵੀ ਬਣਦੀ ਨਾ, ਰੱਬ ਉਹਨੂੰ ਵੀ ਤਰੱਕੀ ਦੇਵੇ।
ਹੂੰ। ਹੂੰ।
ਤੇ ਇਹ ਸੱਚਾਈ ਹੈ।
ਜਦੋਂ ਜਦੋਂ ਤੁਹਾਡੇ ਨਾਂ ਦੇ ਅੱਗੇ ਕੋਈ ਵਿਵਾਦ ਜੁੜਦਾ ਗਿਆ, ਘਰਦਿਆਂ ਨੇ ਆਖਿਆ ਨਹੀਂ ਵੀ ਛੱਡ ਦੇ ਪੰਜਾਬ ਚਲੇ ਜਾ ਪੱਕਾ?
ਹੂੰ
ਤੁਸੀਂ ਖੈਰ ਚਲੇ ਵੀ ਗਏ ਸੀ, ਹੁਣ ਤੁਸੀਂ ਫੇਰ ਵਾਪਸ ਆ ਗਏ।
ਪੰਦਰਾਂ ਦਿਨਾਂ ਲਈ ਮੈਂ ਗਿਆ ਸੀ ਯੂ ਐਸ, ਅਮਰੀਕਾ ਗਿਆ ਸੀ। ਜਦੋਂ ਇਹ ਬਾਹਲੇ ਵਿਵਾਦ ਜੁੜਦੇ ਗਏ, ਬਾਹਲੀਆਂ ਪ੍ਰੋਬਲਮਸ ਆ ਗਈਆਂ, ਤੇ ਮੈਨੂੰ ਘਰਦਿਆਂ ਨੇ ਨਹੀਂ ਕਿਹਾ, ਮੇਰਾ ਹੀ ਮਨ ਹੋਇਆ। ਮੈਂ ਕਿਹਾ ਯਾਰ ਇਹ ਹੋਈ ਕੀ ਜਾਂਦਾ ਵੀ ਡਨ ਕਰੋ, ਛੱਡ ਦੋ।
ਹੂੰ।
ਮੈਂ ਅਮਰੀਕਾ ਚਲਿਆ ਗਿਆ। ਪੰਦਰਾਂ ਦਿਨ ਮੈਂ ਉੱਥੇ ਰਿਹਾ, ਪਰ ਉਹ ਪੰਦਰਾਂ ਦਿਨ ਮੇਰੇ ਬੜੇ ਮੁਸ਼ਕਲ ਸੀ ਬਾਈ। ਉਹ ਪੰਦਰਾਂ ਦਿਨ ਯਾਰ ਮੈਂ ਐਂ ਸੋਚੀ ਗਿਆ ਯਾਰ ਵੀ ਵੀ ਜੜ ਪੱਟਣੀ ਬਹੁਤ ਔਖੀ ਹੁੰਦੀ ਹੈ ਬਾਈ। ਹੁਣ ਮੈਂ ਤਾਂ ਸਾਰੀ ਜ਼ਿੰਦਗੀ ਇਹ ਸੋਚੀ ਆ ਕਿ ਯਾਰ ਵੀ ਜਦੋਂ ਮੈਂ ਜਦੇ ਹੁਣ ਮੇਰੇ ਇੱਕ ਜਵਾਕ ਵੀ ਮੈਂ ਉਹਨੂੰ ਇੰਡੀਆ ਪੜ੍ਹਾਉਣਾ ਹੈ, ਮੈਂ ਉਹਨੂੰ ਆਪਦੇ ਵਰਗਾ ਬਣਾਉਣਾ ਆ, ਹਨਾ।
ਅੱਛਾ, ਇਹ ਸ਼ੁ- ਸ਼ੁਰੂ ਤੋਂ ਸੋਚਿਆ ਸੀਗਾ ਵੀ ਪਿੰਡ ਇੱਥੇ।
ਸ਼ੁਰੂ 'ਚ ਸੋਚਿਆ ਸੀ ਵੀ ਮੈਂ ਹਾਂ ਉਹਨੂੰ ਇੰਡੀਆ ਦੇ ਵਿੱਚ ਅਸੀਂ ਰਹਿਣਾ, ਇੰਡੀਆ ਨਹੀਂ ਛੱਡਣਾ। ਪਰ ਤੁਹਾਨੂੰ ਕੋਈ ਹਾਲਾਤ ਇੰਡੀਆ ਤੁਹਾਡੀ ਕੰਟਰੀ ਛੱਡਣ ਨੂੰ ਮਜਬੂਰ ਕਰੇ ਤੇ ਤੁਸੀਂ ਆਪ ਸੋਚ ਕੇ ਦੇਖੋ ਤੁਹਾਨੂੰ ਕਿਵੇਂ ਲੱਗੂਗਾ।
ਹੂੰ। ਹੂੰ।
ਇਹ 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 ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਬਾਈ ਜਿਹੜੇ ਇਹੋ ਜਿਹੇ ਇਲਜ਼ਾਮ ਲਾਉਂਦੇ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਯਾਰ ਵੀ ਐਂ ਨਹੀਂ ਕਰੀਦਾ ਹੁੰਦਾ।
ਕਈ ਵਾਰੀ ਐ ਵੀ।
ਇਹ ਇਹ ਤੁਹਾਨੂੰ ਨਹੀਂ ਇਹ ਪਤਾ ਵੀ ਤੁਹਾਡਾ ਇੱਕ ਕਮੈਂਟ ਜਾਂ ਤੁਹਾਡੇ ਨਾਲ ਇਕੱਲੇ ਮੇਰੇ 'ਤੇ ਨਹੀਂ, ਵੀ ਜੇ ਕਿਸੇ ਵੀ ਬੰਦੇ 'ਤੇ ਤੁਹਾਨੂੰ ਲੱਗਦਾ ਕਿ ਉਹ ਬੰਦਾ ਗਲਤ ਆ ਤਾਂ ਯਾਰ ਉਹ ਉਹ ਏਜੰਸੀਜ਼ ਹੈਗੀਆਂ ਨੇ ਜਿਹੜੀਆਂ ਇਹਨੂੰ ਵੈਰੀਫਾਈ ਕਰਦੀਆਂ ਨੇ, ਲੈਟ them do.
ਹੂੰ। ਹੂੰ।
ਦੱਸਿਆ ਸੀਗਾ ਵੀ ਕਿਸੇ ਲੇਡੀ ਨੇ ਮੈਨੂੰ ਮੈਸੇਜ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਉਹਦੇ 'ਚ ਕਿਹਾ ਕਿ ਤੁਹਾਡੀ ਪਰਵਰਿਸ਼ ਬੜੀ ਗਲਤ ਹੋਈ ਵੀ ਆ।
ਖੈਰ ਚਲੇ ਵੀ ਗਏ ਸੀ, ਹੁਣ ਤੁਸੀਂ ਫੇਰ ਵਾਪਸ ਆ ਗਏ।
ਪੰਦਰਾਂ ਦਿਨਾਂ ਲਈ ਮੈਂ ਗਿਆ ਸੀ ਯੂ ਐਸ, ਅਮਰੀਕਾ ਗਿਆ ਸੀ। ਜਦੋਂ ਇਹ ਬਾਹਲੇ ਵਿਵਾਦ ਜੁੜਦੇ ਗਏ, ਬਾਹਲੀਆਂ ਪ੍ਰੋਬਲਮਸ ਆ ਗਈਆਂ, ਤੇ ਮੈਨੂੰ ਘਰਦਿਆਂ ਨੇ ਨਹੀਂ ਕਿਹਾ, ਮੇਰਾ ਹੀ ਮਨ ਹੋਇਆ, ਮੈਂ ਕਿਹਾ ਯਾਰ ਇਹ ਹੋਈ ਕੀ ਜਾਂਦਾ ਵੀ ਡਨ ਕਰੋ, ਜਦੋਂ ਮਰਜ਼ੀ ਕਰਵਾ ਲਓ।
ਹੂੰ। ਇਹ ਜਦੋਂ ਜਦੋਂ ਬਾਈ ਜੀ ਇਦਾਂ ਦੇ ਵੱਡੇ ਇਲਜ਼ਾਮ ਲੱਗਦੇ, ਪਿੱਛੇ ਜੇ ਤਾਂ ਦੋ ਸਾਲ ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਲੱਗੇ ਤੁਹਾਡੇ ਤੇ, ਤੇ ਤੁਹਾਡੇ ਫਾਦਰ ਤੇ, ਤੁਹਾਡੇ ਵਾਈਫ ਤੇ, ਤੁਹਾਡੇ ਘਰਦਿਆਂ ਤੇ।
ਲੱਗੇ ਨੇ ਬਾਈ, ਬਿਲਕੁਲ ਲੱਗੇ ਨੇ, ਬਹੁਤ ਬਾਈ। ਮੇਰੇ ਮੇਰੇ ਬਾਈ ਜਦੋਂ ਇਹੋ ਜਿਹੇ ਇਲਜ਼ਾਮ ਲੱਗਦੇ ਨਾ, ਦੁੱਖ ਬਹੁਤ ਹੁੰਦਾ। ਮੈਂ ਇੱਕ ਵਾਰੀ ਪਿੱਛੇ ਇੰਟਰਵਿਊ 'ਚ ਦੱਸਿਆ ਸੀਗਾ ਵੀ ਕਿਸੇ ਲੇਡੀ ਨੇ ਮੈਨੂੰ ਮੈਸੇਜ ਕੀਤਾ, ਮੈਨੂੰ ਬੜਾ ਦੁੱਖ ਹੋਇਆ। ਉਹਨਾਂ ਨੇ ਉਹਦੇ 'ਚ ਕਿਹਾ ਕਿ ਤੁਹਾਡੀ ਪਰਵਰਿਸ਼ ਬੜੀ ਗਲਤ ਹੋਈ ਵੀ ਆ ਤੇਰੀ, ਫਲਾਨਾ ਤਿਉਂ ਕਹਿ ਇੱਦਾਂ।
ਹੂੰ।
ਤੇ ਯਾਰ ਮੈਨੂੰ ਲੱਗਦਾ ਵੀ ਜਿੰਨੇ ਚੰਗੇ ਤਰੀਕੇ ਨਾਲ ਮੇਰੇ ਮਾਂ ਪਿਓ ਨੇ ਮੈਨੂੰ ਸਾਫ਼ ਤਰੀਕੇ ਨਾਲ ਪਾਲਿਆ ਏ, ਹੱਕ ਦੀ ਕਮਾਈ ਕਰਕੇ, ਹੈ ਨਾ, ਤੇ ਮੈਨੂੰ ਦੁੱਖ ਤਾਂ ਲੱਗੂਗਾ ਬਾਈ।
ਹੂੰ।
ਮੈਂ ਫੇਰ ਵੀ ਤੁਸੀਂ ਦੇਖੋ ਵੀ ਉਹ ਚੀਜ਼ਾਂ ਨੂੰ ਸੁਣਨਾ ਬਹੁਤ ਔਖਾ ਹੁੰਦਾ ਤੇ ਉਹਨੂੰ ਸੁਣ ਕੇ ਪੇਸ਼ੈਂਸ 'ਚ ਬੈਠਣਾ ਚੁੱਪ ਕਰਕੇ, ਕਿਉਂਕਿ ਕਈ ਥਾਵਾਂ 'ਤੇ ਤੁਸੀਂ ਇਸ ਤਰੀਕੇ ਨਾਲ ਫਸ ਜਾਂਦੇ ਵੀ ਤੁਸੀਂ ਬੋਲ ਨਹੀਂ ਪਾਉਂਦੇ, ਹਨਾ ਬਾਈ।
ਹੂੰ।
ਆਪਣੀ ਕਿਸੇ ਨਾਲ ਨਹੀਂ ਬਣਦੀ ਡਿਫਰੈਂਟ ਸਟੋਰੀ ਆ, ਹਨਾ, ਤੁਹਾਡਾ ਤੁਸੀਂ ਕਿਸੇ ਨਾਲ ਨਹੀਂ ਬੋਲਦੇ ਡਿਫਰੈਂਟ ਸਟੋਰੀ ਆ, ਪਰ ਬਾਈ ਆਪਾਂ ਕਿਸੇ ਦੇ ਟੱਬਰ ਦੇ ਲਈ, ਕਿਸੇ ਦੇ ਪਰਿਵਾਰ ਦੇ ਲਈ ਕੋਈ ਮੌਤ ਦੀ ਦੁਆ ਤਾਂ ਨਹੀਂ ਕਰਦੇ।
ਹੂੰ। ਹੂੰ।
ਮੇਰੇ ਹੁਣ ਜਵਾਕ ਹੈ ਬਾਈ ਸਾਢੇ ਪੰਜ ਸਾਲ ਦਾ, ਮੈਂ ਅੱਗੇ ਵੀ ਦੱਸਦਾ ਇੰਟਰਵਿਊ 'ਚ, ਉਹ ਰਾਤ ਨੂੰ ਜੇ ਕਿਤੇ ਮੰਨ ਕੇ ਚੱਲੋ ਉਹਨੂੰ ਛਿੱਕਾਂ ਲੱਗ ਜਾਣ, ਬੁਖਾਰ ਹੋ ਜਾਵੇ, ਤੇ ਉਹਨੂੰ ਜਵਾਕ ਨੂੰ ਲੈ ਕੇ ਅਸੀਂ ਹੌਸਪੀਟਲ ਭੱਜਦੇ ਹਾਂ।
ਹੂੰ।
ਤੇ ਮੈਂ ਇੱਕ ਫਾਦਰ ਹਾਂ ਤੇ ਮੈਨੂੰ ਇਸ ਦੁੱਖ ਦਾ ਪਤਾ ਏ ਕਿ ਇੱਕ ਔਲਾਦ, ਇੱਕ ਪੁੱਤ ਕੀ ਚੀਜ਼ ਹੁੰਦਾ ਏ, ਹਨਾ।
ਹੂੰ। ਹੂੰ।
ਤੇ ਬਾਈ ਮੈਂ ਕਿਉਂ ਕਿਸੇ ਦਾ ਬੁਰਾ ਮੰਗੂੰਗਾ? ਮੈਂ ਤਾਂ ਇਹ ਅਰਦਾਸ ਕਰੂੰਗਾ ਕਿ ਭਰਾਵਾ ਵੀ ਸਾਰੀ ਦੁਨੀਆ ਖੁਸ਼ ਰਵੇ, ਜਿਹਦੀ ਮੇਰੇ ਨਾਲ ਨਹੀਂ ਵੀ ਬਣਦੀ ਨਾ, ਰੱਬ ਉਹਨੂੰ ਵੀ ਤਰੱਕੀ ਦੇਵੇ।
ਹੂੰ। ਹੂੰ।
ਤੇ ਇਹ ਸੱਚਾਈ ਹੈ।
ਜਦੋਂ ਜਦੋਂ ਤੁਹਾਡੇ ਨਾਂ ਦੇ ਅੱਗੇ ਕੋਈ ਵਿਵਾਦ ਜੁੜਦਾ ਗਿਆ, ਘਰਦਿਆਂ ਨੇ ਆਖਿਆ ਨਹੀਂ ਵੀ ਛੱਡ ਦੇ ਪੰਜਾਬ ਚਲੇ ਜਾ ਪੱਕਾ?
ਹੂੰ
ਤੁਸੀਂ ਖੈਰ ਚਲੇ ਵੀ ਗਏ ਸੀ, ਹੁਣ ਤੁਸੀਂ ਫੇਰ ਵਾਪਸ ਆ ਗਏ।
ਪੰਦਰਾਂ ਦਿਨਾਂ ਲਈ ਮੈਂ ਗਿਆ ਸੀ ਯੂ ਐਸ, ਅਮਰੀਕਾ ਗਿਆ ਸੀ। ਜਦੋਂ ਇਹ ਬਾਹਲੇ ਵਿਵਾਦ ਜੁੜਦੇ ਗਏ, ਬਾਹਲੀਆਂ ਪ੍ਰੋਬਲਮਸ ਆ ਗਈਆਂ, ਤੇ ਮੈਨੂੰ ਘਰਦਿਆਂ ਨੇ ਨਹੀਂ ਕਿਹਾ, ਮੇਰਾ ਹੀ ਮਨ ਹੋਇਆ, ਮੈਂ ਕਿਹਾ ਯਾਰ ਇਹ ਹੋਈ ਕੀ ਜਾਂਦਾ ਵੀ ਡਨ ਕਰੋ, ਛੱਡ ਦੋ, ਮੈਂ ਅਮਰੀਕਾ ਚਲਿਆ ਗਿਆ।
ਹੂੰ।
ਪੰਦਰਾਂ ਦਿਨ ਮੈਂ ਉੱਥੇ ਰਿਹਾ, ਪਰ ਉਹ ਪੰਦਰਾਂ ਦਿਨ ਮੇਰੇ ਬੜੇ ਮੁਸ਼ਕਲ ਸੀ ਬਾਈ। ਉਹ ਪੰਦਰਾਂ ਦਿਨ ਯਾਰ ਮੈਂ ਐਂ ਸੋਚੀ ਗਿਆ ਯਾਰ ਵੀ ਵੀ ਜੜ ਪੱਟਣੀ ਬਹੁਤ ਔਖੀ ਹੁੰਦੀ ਹੈ ਬਾਈ।
ਹੂੰ।
ਹੁਣ ਮੈਂ ਤਾਂ ਸਾਰੀ ਜ਼ਿੰਦਗੀ ਇਹ ਸੋਚੀ ਆ ਕਿ ਯਾਰ ਵੀ ਜਦੋਂ ਮੈਂ ਜਦੇ ਹੁਣ ਮੇਰੇ ਇੱਕ ਜਵਾਕ ਵੀ ਮੈਂ ਉਹਨੂੰ ਇੰਡੀਆ ਪੜ੍ਹਾਉਣਾ ਹੈ, ਮੈਂ ਉਹਨੂੰ ਆਪਦੇ ਵਰਗਾ ਬਣਾਉਣਾ ਆ, ਹਨਾ।
ਅੱਛਾ, ਇਹ ਸ਼ੁ- ਸ਼ੁਰੂ ਤੋਂ ਸੋਚਿਆ ਸੀਗਾ ਵੀ ਪਿੰਡ ਇੱਥੇ।
ਸ਼ੁਰੂ 'ਚ ਸੋਚਿਆ ਸੀ ਵੀ ਮੈਂ ਹਾਂ ਉਹਨੂੰ ਇੰਡੀਆ ਦੇ ਵਿੱਚ ਅਸੀਂ ਰਹਿਣਾ, ਇੰਡੀਆ ਨਹੀਂ ਛੱਡਣਾ।
ਹੂੰ।
ਔਰ ਤੁਹਾਨੂੰ ਕੋਈ ਹਾਲਾਤ ਇੰਡੀਆ ਤੁਹਾਡੀ ਕੰਟਰੀ ਛੱਡਣ ਨੂੰ ਮਜਬੂਰ ਕਰੇ ਤੇ ਤੁਸੀਂ ਆਪ ਸੋਚ ਕੇ ਦੇਖੋ ਤੁਹਾਨੂੰ ਕਿਵੇਂ ਲੱਗੂਗਾ।
ਹੂੰ।
ਇਹ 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 ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਬਾਈ ਜਿਹੜੇ ਇਹੋ ਜਿਹੇ ਇਲਜ਼ਾਮ ਲਾਉਂਦੇ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਯਾਰ ਵੀ ਐਂ ਨਹੀਂ ਕਰੀਦਾ ਹੁੰਦਾ।
ਕਈ ਵਾਰੀ ਐ ਵੀ।
ਇਹ ਇਹ ਤੁਹਾਨੂੰ ਨਹੀਂ ਇਹ ਪਤਾ ਵੀ ਤੁਹਾਡਾ ਇੱਕ ਕਮੈਂਟ ਜਾਂ ਤੁਹਾਡੇ ਨਾਲ ਇਕੱਲੇ ਮੇਰੇ 'ਤੇ ਨਹੀਂ, ਵੀ ਜੇ ਕਿਸੇ ਵੀ ਬੰਦੇ 'ਤੇ ਤੁਹਾਨੂੰ ਲੱਗਦਾ ਕਿ ਉਹ ਬੰਦਾ ਗਲਤ ਆ ਤਾਂ ਯਾਰ ਉਹ ਉਹ ਏਜੰਸੀਜ਼ ਹੈਗੀਆਂ ਨੇ ਜਿਹੜੀਆਂ ਇਹਨੂੰ ਵੈਰੀਫਾਈ ਕਰਦੀਆਂ ਨੇ, ਲੈਟ them do.
ਹੂੰ। ਹੂੰ।